ਕਲਿਆਣ ਟੀਵੀ ਪੰਜਾਬ ਤੇ ਤੁਹਾਡਾ ਸਵਾਗਤ ਹੈ ਅਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਇਸ ਵੇਲੇ ਸਿਆਸੀ ਸਰਗਰਮੀਆਂ ਤੇਜ਼ ਨੇ ਤਾਂ ਉਸ ਵਿਚਾਲੇ ਭਾਜਪਾ ਦੇ ਮੰਤਰੀਆਂ ਦੇ ਵੱਲੋਂ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਇਸੇ ਦੌਰਾਨ ਭਾਜਪਾ ਦੇ ਕੇਂਦਰੀ ਮੰਤਰੀ ਰਾਜਨਾਥ ਸਿੰਘ ਜੋ ਕਿ ਬਠਿੰਡਾ ਪੋਂਚ ਨੇ ਤੇ ਇੱਥੇ ਪੋਂਚਨ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਅਦਰਸਲ ਲਗਾਤਾਰ ਹੀ ਭਾਜਪਾ ਦਾ ਕਿਸਾਨ ਆਗੂ ਜੜੇ ਨੇ ਉਹ ਵਿਰੋਧ ਕਰ ਰਹੇ ਨੇ ਇਸੇ ਦਰਮਿਆਨ ਜਦ ਬਠਿੰਡਾ ਦੇ ਵਿੱਚ ਉਮੀਦਵਾਰ ਦੇ ਹੱਕ ਦੇ ਵਿੱਚ ਉਹਨਾਂ ਪ੍ਰਚਾਰ ਕਰਨ ਦੇ ਲਈ ਰਾਜਨਾਥ ਸਿੰਘ ਪੋਂਚ ਦੇ ਨੇ ਤਾਂ ਇਸ ਦੇ ਦਰਮਿਆਨ ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਹਾਂਜੀ ਵੀਰ ਜੀ ਕੀ ਨਾਮ ਪੁਰਾਣੀ ਬੁੱਟਾ ਸਿੰਘ ਤੰਗਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਸੰਘ ਡਟਾਉਂਦਾ ਅੱਜ ਕਿੰਨੇ ਇੱਥੇ ਖੜੇ ਹੋ ਅੱਜ ਅਸੀਂ ਸੁਗਤ ਮੋਰਚ ਦੇ ਸੱਦੇ ਤੇ ਜਿਹੜੀ ਭਾਜਪਾ ਸਰਕਾਰ ਹੈ ਇਹਦਾ ਮਤਲਬ ਵਿਰੋਧ ਕਰਨਾ ਇਹਨਾਂ ਨੂੰ ਜਵਾਬਸਾਪ ਉਸਨੇ ਜਵਾਬਸਾਪ ਸਾਡੇਆਂ 11 ਮਤਲਬ ਜਵਾਬਸਾਪ ਆਏ ਜਿਹੜੇ ਇਹਨਾਂ ਨੂੰ ਅਸੀਂ ਕਰਨੇ ਆ ਕਿਉਂਕਿ ਅਸੀਂ ਦਿੱਲੀ ਤੇ 13 ਮਹੀਨੇ ਲਗਾਤਾਰ ਦਿੱਲੀ ਮੋਰਚੇ ਦੇ ਵਿੱਚ 13 ਮਹੀਨੇ ਧੂਆਂ ਰਗੜਾ ਕੇ ਆਏ ਆ ਸਾਡਾ ਉੱਤੇ 740 ਕਿਸਾਨ ਮਜ਼ਦੂਰ ਸ਼ਹੀਦ ਕੀਤਾ ਜਿਹਦੇ ਵਿੱਚੋਂ 602 ਕੱਲੇ ਪੰਜਾਬ ਦਾ ਹੈ ਉਹਦੇ ਵਿੱਚ ਮਸਲਾ ਇਹ ਆ ਸਾਡੇ ਸਾਡਾ ਸਵਾਲ ਹੈ ਇਹਨਾਂ ਨੂੰ ਵੀ ਇਸਰ ਮਿਸਰਾ ਟੋਨੀ ਹੈ ਜਿਹੜਾ ਉਹਦੇ ਮੁੰਡੇ ਨੇ ਚਾਰ ਸਾਡੇ ਕਿਸਾਨ ਇੱਕ ਪੱਤਰਕਾਰ ਵੀਰ ਉਨ੍ਹਾਂ ਦੇ ਉੱਤੇ ਦਰੜਕ ਕੱਢੀ ਚੜਾ ਕੇ ਉਹਨਾਂ ਨੂੰ ਦਰੜੇ ਤੇ ਉਹਨਾਂ ਨੂੰ ਮਤਲਬ ਅੱਜ ਜਿਹੜੀ ਮੋਦੀ ਸਰਕਾਰ ਹੈ ਉਹ ਅੱਜ ਉਹਨੂੰ ਬੁੱਕਲ ਦੇ ਵਿੱਚ ਲੈ ਕੇ ਉਹਨੂੰ ਸੀਟਾਂ ਦੇ ਕੇ ਉਹਨੂੰ ਕੁਰਸੀ ਤੇ ਬਰਾਜਮਾਨ ਕੀਤਾ ਹੈ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਫੜ ਕੇ ਅਸਰਬਿਸਾ ਟੋਨੀ ਆ ਜਿਹੜਾ ਉਹਦੇ ਮੁੰਡੇ ਉੱਤੇ ਉਹਨੂੰ ਕੁਰਸੀ ਤੋਂ ਬਰਸਤ ਕਰਕੇ ਉਹਨੂੰ ਜੇਲ੍ਹ ਦੀਆਂ ਸਿੱਖਾਂ ਦੇ ਵਿੱਚ ਪਹੁੰਚਾਇਆ ਜਾਵੇ ਦੂਜੀ ਗੱਲ ਵੀ ਜਿਹੜੇ ਸਾਡੇ ਕਿਸਾਨ ਆ ਆਪਦੇ ਹੱਕਾਂ ਦੀ ਲਾ ਦਿੱਲੀ ਦੇ ਬਾਡਰਾਂ ਤੇ ਜਾਂਦੇ ਆ ਦਿੱਲੀ ਦੇ ਵਿੱਚ ਜਾ ਰਹੇ ਕਿਉਂਕਿ ਸਾਨੂੰ ਜਮਹੂਰੀ ਹੱਕਾ ਹੱਥੇ ਹੱਥਾਂ ਦੀ ਖਾਤਰ ਉੱਥੇ ਕਿਲ ਘਟੇ ਜਾਂਦੇ ਉੱਥੇ ਵੱਡੇ ਵੱਟੇ ਤਾਂ ਫਖਲਾੜ ਕੇ ਮਿੱਟੀ ਲਾ ਕੇ ਸਿੱਧਾ ਗੋਲਗਾ ਚਲਾਏ ਜਾਂਦੀਆਂ ਹਨ ਅਥਰੂ ਗਾਂ ਸੋਚ ਲਾਏ ਜਾਂਦੇ ਜਿਹੜੇ 2021 ਦੇ ਵਿੱਚ ਉਹਨਾਂ ਦੀ ਮਤਲਬ ਨਿਆਦ ਟੱਪੀ ਹੋਈ ਹੈ ਫਿਰ ਜੇ ਇਹ ਅਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਵੋਟਾਂ ਮੰਗਣ ਕਿਵੇਂ ਆਉਣ ਦੇ ਦਾਂਗੇ ਇਸ ਕਰਕੇ ਸਾਡਾ ਸਮੁੱਤ ਮੋਰਚਾ ਕਿਨੂੰ ਵਿਰੋਧ ਕਰਦੇ ਆ ਤੇ ਨਾਲ ਜਿਹੜੀਆਂ ਸੜਕਾਂ ਰੜਕਦੀਆਂ ਮੰਗਾਂ ਦਿੱਲੀ ਨੂੰ ਲੈ ਕੇ ਵੀ ਉਹ ਲਾਗੂ ਕੀਤੀਆਂ ਜਾਣ ਇਸ ਕਰਕੇ ਸਾਡੀ ਸਮੁੱਤ ਮੋਰਚਾ ਦਾ ਸੱਦਾ ਜਿੱਥੇ ਜਾਣਗੇ ਭਾਜਪਾ ਦੇ ਆ ਸਾਨੂੰ ਪਤਾ ਲੱਗਿਆ ਵੀ ਇੱਥੇ ਆ ਰਿਹਾ ਇੱਕ ਭਾਜਪਾ ਦਾ ਨਿਸਤਾ ਉਹਦਾ ਵਿਰੋਧ ਕਰਨ ਦੀ ਖਾਤਰ ਸ਼ਾਂਤੀ ਢੰਗ ਦੇ ਨਾਲ ਅਸੀਂ ਵਿਰੋਧ ਕਰਦੇ ਆ ਕੋਈ ਟਕਰਾਲ ਹੀ ਪਾਸੇ ਨਹੀਂ ਇਹ ਨੇ ਪਗੜਾੜ ਦੇ ਵਿੱਚ ਆਏ ਹੋਏ ਆ ਘਬਰਾਏ ਹੋਏ ਆ ਜਿੰਨੇ ਭਾਜਪਾ ਦੇ ਲੀਡਰ ਹੈ ਜਿਹੜਾ ਅਨਸਰਾਜ ਜਿਹੜਾ ਕਹਿੰਦਾ ਸੀਗਾ ਵੀ 2 ਤਰੀਕ ਨੂੰ ਦੇਖੋ ਹੁਣ ਕੱਲ ਹੀ ਲੋਕਾਂ ਨਾਲ ਸਭ ਖਸਖਾਇਆ ਉਹਨੂੰ ਹੁਣ ਉਹੀ ਵੇਖ ਲਓ ਕਿਸਾਨਾਂ ਤੋਂ ਗਲਤੀ ਮੰਨੀ ਜਾਂਦਾ ਜਿਹੜਾ ਬੇਅੰਤ ਦਾ ਪੁੱਤ ਹੈ ਬਿੱਟੂ ਜਿਹਨੇ ਸਾਰੇ ਲੋਕਾਂ ਦਾ ਕਹਾਣ ਕੀਤਾ ਮਤਲਬ ਇਤਿਹਾਸ ਦੇ ਗਿਆ ਗਵਾਹ ਉਸੇ ਲੋਕਾਂ ਦਾ ਮਤਲਬ ਕਹਾਣ ਕੀਤਾ ਉਹ ਅੱਜ ਸਟੇਜਾਂ ਦੇ ਉੱਤੇ ਬੋਲਦਾ ਹੈ ਵੀ ਇਹ ਕਿਸਾਨ ਆ ਜਿਹੜੇ ਝੰਡੀਆਂ ਚੱਕਿਆ ਅਸੀਂ ਕਿਸਾਨ ਉਹ ਐ ਜਿਨ੍ਹਾਂ ਨੇ ਅਸੀਂ 80% ਨਾਜ ਪੈਦਾ ਕਰਕੇ ਲੋਕਾਂ ਦਾ ਢਿੱਡ ਭਰਿਆ ਸਾਡੇ ਨਾਲ ਕਿਸਾਨ ਮਜ਼ਦੂਰ ਦੁਕਾਨਦਾਰ ਆੜਤੇ ਸਾਰੇ ਸਾਡੇ ਦਾ ਵਰਗ ਆ ਜਿਹੜਾ ਅਸੀਂ ਇਹਨਾਂ ਦਾ ਮਤਲਬ ਇਕੱਠੇ ਹੋ ਕੇ ਜਿਹੜੀ ਲੜਾਈ ਲੜੀ ਹੈ ਕਾਲੇ ਕਾਨੂੰਨ ਰੱਦ ਕਰਾਏ ਹੈ ਇਸ ਕਰਕੇ ਜਿੰਨਾ ਚਿਰ ਭਾਜਪਾ ਦਾ ਵਿਰੋਧ ਕਰਦੇ ਰਹਾਂਗੇ ਜੇ ਨੱਚਕੇ ਪਿੰਡਾਂ ਦੇ ਵਿੱਚ ਆਉਣਗੇ ਇੱਥੇ ਖੜੇ ਹੋਗੇ ਅੱਜ ਕਿਉਂ ਨਹੀਂ ਜਾਏ ਕਿ ਰੁਕੇਗਾ ਤੁਸੀਂ ਦੇਖੋ ਅਸੀਂ ਸ਼ਾਂਤੀ ਟੰਗ ਇਹੀ ਹੁੰਦਾ ਸਾਡਾ ਵੀ ਸਾਨੂੰ ਇੱਥੇ ਪ੍ਰਸ਼ਾਸਨ ਨੇ ਰੋਕ ਲਿਆ ਸਾਨੂੰ ਕਹਿੰਦੇ ਵੀ ਗਾਹ ਨਹੀਂ ਜਾਣ ਦਿੰਦੇ ਵੀ ਅਸੀਂ ਗੱਲਬਾਤ ਕਰਦੇ ਆ ਅਸੀਂ ਅਸਲ ਸਾਡਾ ਜਿਹੜਾ ਅਸੀਂ ਕਹਿਨੇ ਹੁੰਨੇ ਵੀ ਸ਼ਾਂਤੀ ਟੰਗ ਦੇ ਨਾਲ ਜਿਹੜਾ ਵੀ ਪ੍ਰੋਗਰਾਮ ਕਰਨਾ ਸੀ ਠੀਕ ਆ ਇੱਥੇ ਰੁਕੇ ਆ ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਕਰਦੇ ਕੋਈ ਅਧਿਕਾਰੀ ਸਾਨੂੰ ਉਹਨਾਂ ਦੇ ਨੇੜੇ ਲੈ ਕੇ ਜਾਂਦਾ ਨਹੀਂ ਲੈ ਕੇ ਜਾਂਦਾ ਉਹ ਗੱਲ ਗਾਹਾਂ ਲਈ ਅਸੀਂ ਫਿਰ ਮੀਟਿੰਗ ਕਰਕੇ ਉਹ ਜਾ ਪੈਂਚਲਾ ਲਵਾਂਗੇ ਆਜਮਿੰਦਰ ਕੋਟਪੁਰਾ ਜ਼ਿਲ੍ਹਾ ਜਰਨਸਾਤਰ ਭਾਰਤੀ ਕਿਸਾਨ ਜੀ ਨੇ ਇੱਕ ਟਟਕਾਉਂਦਾ ਜ਼ਿਲ੍ਹਾ ਬਠਿੰਡਾ ਅੱਜ ਕੀ ਚਰਗਰਾ ਅੱਜ ਅਸੀਂ ਇੱਥੇ ਬੀਜੇਪੀ ਦੇ ਨੇਤਾ ਰਾਜਨਾਥ ਸਿੰਘ ਉਹ ਚੋਣ ਪ੍ਰਚਾਰ ਲਈ ਆਏ ਹੋ ਨੇ ਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਵੀ ਜਿਹੜਾ ਬੀਜੇਪੀ ਨੇ ਸਾਨੂੰ ਲਗਾਤਾਰ ਡੇਢ ਸਾਲ ਪਹਿਲਾਂ ਪੰਜਾਬ 'ਤੇ ਫਿਰ ਦਿੱਲੀ ਦੇ ਬਾਰਡਰਾਂ ਦੇ ਜਲੀਲ ਕੀਤਾ ਕਿਸਾਨਾਂ ਆਗੂਆਂ ਤੇ ਝੂਠੇ ਪਰਚੇ ਪਾਏ ਉਸ ਤੋਂ ਬਾਅਦ ਜਿਹੜੇ ਕਿਸਾਨ ਪਿਛਲੇ ਸਾਲ ਇਸ ਸਾਲ 13 ਵਾਰ ਵੀ ਨੂੰ ਦਿੱਲੀ ਨੂੰ ਚੱਲੇ ਸੀ ਉਹਨਾਂ ਦੇ ਰਸਤੇਾਂ 'ਚ ਕਿੱਲ ਗੱਡੇ ਅੱਥੂ ਗਾਇ ਦੇ ਗੋਲੇ ਭਰਾਏ ਤੇ ਸਾਡਾ ਇੱਕ ਕਿਸਾਨ ਸ਼ੁਭਕਰਨ ਸਿੰਘ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਹੈ ਅਸੀਂ ਉਸ ਦੇ ਦੋਸ ਵਜੋਂ ਵੀ ਇਹ ਕਿਹਦਾ ਵਿਰੋਧ ਕਰਦੇ ਆ ਪੰਜਾਬ 'ਚ ਟਾਕਲ ਹੋਣ ਤੇ ਤੇ ਇਹਨਾਂ ਨੂੰ ਪੰਜਾਬ ਦੇ ਪਿੰਡਾਂ 'ਚ ਨਹੀਂ ਅਸੀਂ ਬੜਨ ਦੇਵਾਂਗੇ ਸ਼ਹਿਰਾਂ 'ਚ ਨਹੀਂ ਬੜਨ ਦੇਵਾਂਗੇ ਜਿੰਨਾ ਕਿ ਜਾਨੀ ਕਿ ਅਸੀਂ ਸ਼ਾਂਤ ਮਈ ਢੰਗ ਦਾ ਸਾਨੂੰ ਸਦਾ ਤੱਕ ਮਿਤਰਾਂ ਮੁਰਤੇ ਨੇ ਉਸੇ ਢੰਗ ਨਾਲ ਅਸੀਂ ਮਿਤਰਾਂ ਦਾ ਵਿਰੋਧ ਕਰਾਂਗੇ ਅੱਗੇ ਗਏ ਕਿ ਉਹ ਨਹੀਂ ਰੁਕੇ ਸਾਨੂੰ ਪ੍ਰਸ਼ਾਸਨ ਨੇ ਰੋਕਿਆ ਹੋਇਆ ਤੇ ਹੁਣ ਅੱਗੇ ਕੀ ਗੱਲ ਮੁਕਤ ਹੋ ਰਹਿਣੇ ਕੀ ਜੀ ਇਹ ਕਹਿੰਦੇ ਵੀ ਅਸੀਂ ਉੱਪਰ ਗੱਲਬਾਤ ਕਰਕੇ ਦੱਸਦੇ ਆਂ ਜੇ ਦੱਸ ਦਿਆ ਠੀਕ ਨਹੀਂ ਅਸੀਂ ਆਪਦੀ ਮੀਟਿੰਗ ਕਰਕੇ ਕੋਈ ਦੱਸਦੇ ਬਿੱਟੂ ਨੇ ਕਿਹਾ ਸੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਸੀ ਵੀ ਕਿਸਾਨ ਨਸ਼ਾ ਖਾ ਕੇ ਕੋਸ ਆ ਜਾਂਦੇ ਆ ਜਿਹੜੇ ਇਸ ਤਰ੍ਹਾਂ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਪਰੇਸ਼ਾਨ ਠੀਕ ਆ ਇਹ ਨਹੀਂ ਬਖਲਾਟ ਹੈ ਬਖਲਾਟ ਦੇ ਵਿੱਚ ਬੋਲਦੇ ਆਂ ਕਿਸਾਨਾਂ ਨੂੰ ਪਹਿਲੇ ਦਿਨ ਬੋਲਦੇ ਆ ਦੂਜੇ ਦਿਨ ਪਰ ਗਲਤੀਆਂ ਮੰਨਦੇ ਜਿਵੇਂ ਹੰਸ ਰਾਜਨ ਦਾ ਮੰਨੀ ਇਹਨਾਂ ਨੂੰ ਛੇਤਰਾਂ ਦੀ ਲੋੜ ਹੈ ਇਸ ਕਰਕੇ ਬਿੱਟੂ ਨੂੰ ਵੀ ਸ਼ਬਕ ਚਕਾਵਾਂਗੇ ਜਦੋਂ ਕਹੋਂਦੇ ਸਾਡੇ ਕਿਸੇ ਪ੍ਰੋਗਰਾਮ ਦੇ ਦੌਰੇ 'ਚ